ਜ਼ਿਲ੍ਹਾ ਤਰਨਤਾਰਨ ਦੇ ਆਉਂਦੇ ਅਧੀਨ ਪਿੰਡ ਸਭਰਾਂ ਵਿੱਚ ਦੁਖਦਾਈ ਖਬਰ ਸਾਹਮਣੇ ਆਈ ਹੈ। ਰਾਤ ਦੇ ਹਨੇਰੀ ਝੱਖੜ ਵਗਣ ਕਾਰਨ ਟੁੱਟੀ ਗਿਆਰਾਂ ਹਜ਼ਾਰ ਵੋਲਟ ਦੀ ਤਾਰ, ਹਰਬਖਸ਼ ਸਿੰਘ ਦੀ ਕਰੰਟ ਲੱਗਣ ਕਾਰਨ ਹੋਈ ਮੌਤ। ਬਿਜਲੀ ਮੁਲਾਜ਼ਮ ਕਹਿੰਦੇ ਸਾਡੀ ਅਣਗਹਿਲੀ ਨਾਲ ਹੋਈ ਹੈ ਮੌਤ। ਕੀ ਹੈ ਪੂਰਾ ਮਾਮਲਾ, ਸੁਣੋ ਤੁਸੀਂ ਵੀ। ਮਝੈਲ PRO TV ਨਿਊਜ਼ ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਇਹ ਬਹੁਤ ਮਾੜੀ ਘਟਨਾ ਹੋਈ ਹੈ। ਦਿਲਬਾਗ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਕੱਲਾ ਕੱਲਾ ਲੜਕਾ ਹੀ ਇਹ, ਕਿਉਂਕਿ ਬਿਜਲੀ ਮੁਲਾਜ਼ਮ ਆ ਜਿਹੜੇ ਉਹ ਮਤਲਬ ਗੌਰ ਨਹੀਂ ਕਰਦੇ ਇਹਨਾਂ ਤਾਰਾਂ ਬਾਰੇ। ਤਿੰਨ ਤਾਰਾਂ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ, ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਉਹ ਟੁੱਟ ਗਈ ਆ ਤੇ ਕਣਕ ਦੇ ਵੀ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਭਾਈ ਗੁਰਦੇਵ ਸਿੰਘ।
ਕੀ ਹੈ ਜਿਹੜਾ ਕਰੰਟ ਲੱਗਣ ਕਾਰਨ?
ਹੋਇਆ ਭਾਜੀ ਕੀ ਆ ਵੀ ਰਾਤ ਮੜੀ ਹਨੇਰੀ ਆਈ ਆ ਤੇ ਤਾਰਾਂ ਪਹਿਲਾਂ ਸਾਰੀਆਂ ਗਲੀਆਂ ਪਈਆਂ। ਉਹ ਤਾਰ ਕਿਤੇ ਜੋ ਸ਼ਾਰਟ ਹੋਈ ਮੜੀ ਤੇ ਤਾਰ ਥੱਲੇ ਡਿੱਗ ਪਈ ਆ। ਉਹ ਜੋ ਸਾਨੂੰ ਬਾਹਰੋਂ ਫੋਨ ਆਇਆ, ਨਿਆਣੇ ਨੇ ਵੇਖਿਆ ਨਹੀਂ, ਜੂੰ ਭੱਜਾ ਤੇ ਜਾ ਕੇ ਵੇਖਿਆ ਤੇ ਉੱਤੇ ਕਣਕ ਨੂੰ ਅੱਗ ਤੇ ਨਹੀਂ ਲੱਗੀ, ਮਤਲਬ ਮਾੜਾ ਜਿਹਾ ਭਵਾਕਾ ਨਿਕਲਿਆ। ਇਹ ਜਾ ਕੇ ਭੱਜ ਕੇ ਬੁਝਾਉਣ ਲੱਗਾ ਤੇ ਉਹ ਥੱਲੇ ਤਾਰ ਪਈ ਸੀ ਬੱਤੀ ਵਾਲੀ, ਉੱਤੇ ਜਾ ਕੇ ਚੜ ਗਿਆ।
ਤਾਂ ਇਹ ਕਿਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ?
ਜ਼ਿੰਮੇਵਾਰ ਭਾਜੀ ਜੋ ਵੀ ਆ ਸਾਰੇ ਬਿਜਲੀ ਮਹਿਕਮੇ ਆ, ਜੋ ਵੀ ਆ ਸਾਰੇ ਬੱਤੀਆਂ ਨੂੰ ਜ਼ਿੰਮੇਵਾਰ ਮੰਨਾਂਗੇ। ਜਿਹੜੀਆਂ ਗਲੀਆਂ ਤਾਰਾਂ ਮੈਂ ਚਾਲੀ ਪੰਜਾਹ ਸਾਲ ਹੋ ਗਏ ਗਲੀਆਂ ਤਾਰਾਂ, ਤੁਸੀਂ ਤਾਂ ਜਾ ਕੇ ਮਾੜਾ ਤਾਂ ਕੈਮਰਾ ਮਾਰ ਕੇ ਵੇਖੋ, ਨਿਰੇ ਜੋੜ ਹੀ ਜੋੜ ਆ ਉੱਤੇ ਗਲੀਆਂ ਤਾਰਾਂ ਪਾਈਆਂ। ਮੰਗ ਭਾਜੀ ਇਹੋ ਵੀ ਇਨਸਾਫ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੱਤੀ ਵਾਲੇ ਆ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਨੂੰ ਗਾਂਹ ਮਾੜਾ ਮੋਟਾ ਸੇਕ ਲੱਗਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਇਹਨਾਂ ਨੂੰ, ਕੋਈ ਗਾਂਹ ਮਾੜਾ ਮੋਟਾ ਕੰਮ ਉਹ ਚੱਜ ਨਾਲ ਕਰਨ।
ਸਰਦਾਰ ਗੁਰਵਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ। ਵੀਰ ਦਿਲਬਾਗ ਸਿੰਘ ਦਾ ਲੜਕਾ ਸੀਗਾ ਜੀ, ਕੱਲਾ ਕੱਲਾ ਕਾਕਾ ਸੀਗਾ। ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਜਿੱਡੀ ਇਹ ਮਾੜੀ ਘਟਨਾ ਵਾਪਰੀ ਆ ਜੀ। ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਾਲਾਤ ਮਾੜੇ ਆ। ਜੇ ਬਿਜਲੀ ਵਾਲੀਆਂ ਤਾਰਾਂ ਵਾਂ, ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਅਫਸਰ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ। ਜੇ ਕਿਤੇ ਤਾਰ ਮਾੜੀ ਆ ਤੇ ਇਹਦਾ ਕੋਈ ਪੰਜ ਸਾਲ ਤੱਕ, ਕੋਈ ਦਸ ਸਾਲ ਤੱਕ ਇਹਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ। ਇਹਨਾਂ ਦੀ ਅਣਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ, ਜਦੋਂ ਨੁਕਸਾਨ ਹੋ ਜਾਂਦਾ ਵਾ, ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ। ਅਸੀਂ ਸਾਡੇ ਇਲਾਕੇ ਦਾ ਲਾਲਜੀਤ ਸਿੰਘ ਭੁੱਲਰ ਵੀ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ। ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਚਾਹੇ ਸਰਪੰਚ ਆ, ਕੁਝ ਵੀ ਆ, ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਜਾਂ ਇਲਾਕੇ ਦਾ। ਇਹੋ ਜਿਹੀਆਂ ਗੱਲਾਂ ਤੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ। ਅਧਿਕਾਰੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਆ ਜੀ। ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮੁਲਾਜ਼ਮ ਨਹੀਂ ਮਿਲਦਾ, ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ। ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ, ਇਹ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਭੈਣ ਭਰਾ ਇੱਥੇ ਖਲੋਤੇ ਆ। ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ, ਜੇ ਹੁੰਦਾ ਵੀ ਆ ਤੇ ਉਹਨਾਂ ਗਾਂਹ ਕੋ ਰੱਖੇ ਬਿਜਲੀ ਵਾਲਿਆਂ ਵੀ, ਵੀ ਮੇਰੇ ਵਰਗਾ ਕੋ ਰੱਖ ਲੈਂਦੇ, ਉਹਨੂੰ ਚੜਾ ਦਿੰਦੇ ਖੰਭੇ ਤੇ, ਤਨਖਾਹਾਂ ਕੋ ਹੋਰ ਕੋਈ ਲੈਂਦਾ, ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ, ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ। ਅਣਗਹਿਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ, ਤੇ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗੌਰਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਵੀ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਹਿਕਮੇ ਦੇ ਵਿੱਚ, ਤੇ ਇਹੋ ਜਿਹੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ। ਜਦੋਂ ਕਿਸੇ ਦਾ ਕੱਲਾ ਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜਿਹੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ। ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਪਣਾ
ਆਪਣਾ ਨਾਂ ਦਿਲਬਾਗ ਸਿੰਘ ਆ ਜੀ।
ਤੇ ਮੁੰਡੇ ਤੁਹਾਡੇ ਦਾ ਨਾਂ ਕੀ ਜਿਹੜਾ ਜਿਹਦੀ ਮੌਤ ਹੋਈ ਹੈ?
ਹਰਬਖਸ਼।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਉਮਰ ਹੈਗੀ ਚੌਵੀ ਸਾਲ ਜੀ।
ਤੇ ਕੀ ਮਸਲਾ ਕੀ ਆਇਆ ਉਹਦਾ?
ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾਂ ਦੋ ਤੇ ਤਾਰਾਂ ਵਾ ਲੈਣ ਵੱਡੀ ਆ।
ਹਾਂਜੀ।
ਉਹ ਜਦੋਂ ਢਿੱਲੀਆਂ ਤਾਰਾਂ ਸੀ, ਤਾਰਾਂ ਦੇ ਪੱਲੇ ਕੱਖ ਨਹੀਂ, ਉਹ ਜਦੋਂ ਹਵਾ ਨਾਲ ਲੈ ਕੇ ਇੱਕ ਦੂਜੀ ਨਾਲ ਟਕਰਾਈਆਂ ਵਾ, ਉਹ ਇੱਕ ਤਾਰ ਜਿਹੜੀ ਉਹ ਝਟਕੇ ਤੇ ਨਾਲ ਟੰਗੀ ਗਈ ਆ, ਉਹ ਸਾਡੀ ਕਣਕ 'ਚ ਡਿੱਗੀ ਆ।
ਹਾਂਜੀ। ਹਾਂਜੀ।
ਅੱਗ ਇੱਕੇ ਦਮ ਜਦੋਂ ਭਮਾਕਾ ਜਿਹਾ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲਾਗੋਂ ਵੀ ਤੁਹਾਡੀ ਕਣਕ ਨੂੰ ਅੱਗ ਲੱਗ ਗਈ ਆ, ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸੇ ਪਾਸੇ ਨੀ ਗਾ ਵੇਖਿਆ, ਤਾਰ ਡੇਪੀ ਥੱਲੇ ਤੇ ਉਹ ਤਾਰ ਸੀ ਜਿਹੜੀ ਉਹ ਲੱਤਾਂ 'ਚ ਵਲੀ ਗਈ ਆ, ਮੁੜ ਕੇ ਉਹਨੇ ਨਿਕਲ ਹੀ ਨਹੀਂ ਦਿੱਤਾ।
ਤਾਂ ਕਿਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜ਼ਿੰਮੇਵਾਰ ਤੇ ਜੀ ਵੇਖੋ ਤਾਰਾਂ ਉਹੋ ਹੀ ਆ ਪੁਰਾਣੀਆਂ ਤੇ ਘਰ ਇੱਕ ਤੋਂ ਤਿੰਨ ਤਿੰਨ ਬਣ ਗਏ ਆ ਤੇ ਤਿੰਨਾਂ ਘਰਾਂ 'ਚ ਏਸੀ ਲੱਗ ਗਏ ਆ। ਤਾਰਾਂ ਉਹੋ ਹੀ ਆ, ਤਾਰਾਂ ਕਿਸੇ ਕੰਮ ਦੀਆਂ ਨਹੀਂ, ਤਾਰਾਂ ਬਿਲਕੁਲ ਮਾੜੀਆਂ ਵਾ ਤੇ ਬਹੁਤ ਕਾਰਗੁਜ਼ਾਰੀ ਜਿਹੜੀ ਇਹ ਢਿੱਲੀ ਆ ਤੇ ਇਹਨਾਂ ਦੀ ਅਣਗਹਿਲੀ ਕਾਰਨ ਇਹ ਸਾਰਾ ਨੁਕਸਾਨ ਸਾਡਾ ਹੋ ਗਿਆ। ਇੱਕੋ ਇੱਕ ਬੱਚਾ ਜੀ, ਖੇਲ ਖਤਮ ਹੋ ਗਿਆ ਵਾ, ਗੱਲ ਕੋਈ ਆਉਂਦੀ ਨਹੀਂ ਕਰੀ। ਹਾਂ, ਬਿਜਲੀ ਬੋਰਡ ਦੀ ਅਣਗਹਿਲੀ ਆ ਜੀ, ਤਾਰਾਂ ਤੂਰਾਂ ਬਿਲਕੁਲ ਹੈਗੀਆਂ ਨੇਗੀਆਂ। ਸਾਰੀ ਸੰਗਤ ਜਾ ਕੇ ਤੁਸੀਂ ਵੇਖ ਸਕਦੇ ਜੋ ਦੋ ਤਾਰਾਂ ਵਾ ਸਿਰਫ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਇਹੋ ਕਰਦੇ ਆ ਵੀ ਸਾਡੇ ਨਾਲ ਤਾਂ ਜਿਹੜਾ ਭਾਣਾ ਵਾਪਰ ਗਿਆ ਵਾਪਰ ਗਿਆ ਵਾ, ਗਾਂਹ ਕਿਸੇ ਨਾਲ ਨਾ ਵਾਪਰੇ। ਇਹ ਤਾਰਾਂ ਜਿਹੜੀਆਂ ਵਾ ਇਹ ਬਿਲਕੁਲ ਜ਼ਿਆਦਾ ਮੋਟੀਆਂ, ਜਿਸ ਤਰ੍ਹਾਂ ਕੇਬਲਾਂ ਪਈਆਂ ਲਾ ਕੇ ਇਹ ਪਾਈਆਂ ਜਾਣ ਲਾਗੇ ਲਾਗੇ ਘਰਾਂ ਦੇ। ਜੇ ਇਹ ਨਹੀਂ ਪਾਉਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਪਾਈਆਂ ਜਾਣ ਤੇ ਅੱਗੇ ਤੋਂ ਇਹੋ ਜਿਹਾ ਕੋਈ ਚਾਂਸ ਜਿਹੜਾ ਉਹ ਨਾ ਵਾਪਰੇ ਕਿਸੇ ਭਾਈ ਭੈਣ ਭਰਾ ਨਾਲ। ਜਿਹੜੇ ਬਿਜਲੀ ਵਾਲੇ ਆ ਇਹ ਇਹ ਇਹਨਾਂ ਦੇ ਕਾਰ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਬਾਰੇ, ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜਾ ਇਹਨਾਂ ਨੂੰ ਥੋੜਾ ਜਿਹਾ ਝਟਕਾ ਲੱਗੇ ਵੀ ਕਿਸ ਤਰ੍ਹਾਂ ਇਹ ਸਾਰਾ ਕਾਰਜ ਆ। ਹੁਣ ਸਾਨੂੰ ਤੇ ਜਿਹੜਾ ਲੱਗ ਗਿਆ ਵਾ ਲੱਗ ਗਿਆ, ਥੋੜਾ ਜਿਹਾ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ।
ਕਿਹੜੇ ਪਿੰਡ ਡਿਊਟੀ ਤੁਹਾਡੀ?
ਭਰਾ।
ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਜਿਹੜੀ ਮੌਤ ਹੋਈ ਹੈ ਬਿਜਲੀ ਦੀ ਅਣਗਹਿਲੀ ਕਾਰਨ ਹੋਈ ਹੈ, ਤੇ ਕੀ ਮਸਲਾ ਸਾਰਾ ਜੀ?
ਮਸਲਾ ਭਾਜੀ ਤਾਰਾਂ ਦੇ ਅੱਗੇ ਬੱਤੀ ਚੱਲਦੀ ਅੱਗੇ ਤੇ ਹਨੇਰੀ ਆਈ ਕਰਕੇ ਤਾਰ ਟੁੱਟ ਗਈ ਰਾਤ।
ਹੂੰ।
ਹਾਂਜੀ
ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਹੈ ਤੇ ਜਿਹਦੇ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਹਾਂਜੀ, ਇਹ ਤੇ ਬੱਤੀ ਹੁਣ ਇਹਨਾਂ ਚਲਾਤੀ, ਚਲੋ ਇਹਨਾਂ ਟਰਾਈ ਲੈ ਲਈ ਆ।
ਹੂੰ।
ਹੈਂ, ਹਨੇਰੀ ਹਟ ਗਈ ਵੀ ਟਰਾਈ ਲੈ ਲਈਏ।
ਹਾਂਜੀ।
ਜੇ ਕੋਈ ਦੱਸ ਦਿੰਦਾ ਤੇ ਚਲੋ ਜਾਨ ਬਚ ਜਾਣੀ ਸੀ ਵਿਚਾਰੇ ਦੀ।
ਹਾਂਜੀ।
ਹਾਂਜੀ, ਉਹਨੂੰ ਵਿਚਾਰੇ ਨੂੰ ਜਦ ਦੱਸਿਆ ਤਾਂ ਚੱਲ ਜਾਨ ਬਚ ਜਾਂਦੀ ਵਿਚਾਰੇ ਦੀ। ਹੂੰ
ਇਹ ਤੁਸੀਂ ਮੰਨਦੇ ਜੇ ਕਿ ਬਿਜਲੀ ਵਾਲਿਆਂ ਦੀ ਵਾਕਈ ਅਣਗਹਿਲੀ ਆ ਕਿ ਜਿਹੜੀ ਟਰਾਈ ਲਈ ਤੇ ਉਹਦੇ ਕਰਕੇ ਮੌਤ ਹੋ ਗਈ ਇਹਦੀ?
ਉਹ ਤਾਂ ਫਿਰ ਹੈਗੀ ਗੱਲ ਜੀ ਭਾਈ।
ਬਿਜਲੀ ਵਾਲਿਆਂ ਦੀ ਅਣਗਹਿਲੀ ਹੈ ਨਾ?
ਟਰਾਈ ਦੇ ਨਾਲ ਹਨੇਰੀ ਝੜੀ ਕਰਕੇ ਟਰਾਈ ਲੈ ਲਈ ਇਹਨਾਂ। ਹਾਂਜੀ।
ਕਿ- ਕਿਹਨਾਂ ਨੇ ਲਈ ਟਰਾਈ?
ਬਿਜਲੀ ਵਾਲਿਆਂ ਬੋਲ ਬਿਜਲੀ ਬੋਲ।
ਕੌਣ ਡਿਊਟੀ ਬਕਸ ਕੌਣ ਹੈ ਇੱਥੇ?
ਹਾਂਜੀ, ਜੰਟਾ।
ਹਾਂਜੀ।
ਜੰਟ ਸਿੰਘ।
ਇੱਕ ਜਿਸ ਤਰ੍ਹਾਂ ਕਿ ਤੁਸੀਂ ਆਮ ਹੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਰੱਖੇ ਨਾਲ, ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ?
ਹਾਂਜੀ ਹਾਂਜੀ। ਕਰਦੇ ਆ ਜੀ ਕੰਮ, ਕਰੀਦਾ ਹੀ ਆ ਜੀ।
ਨਹੀਂ ਆ ਤੁਸੀਂ ਆਹ
ਦੋ ਆ।
ਬਿਜਲੀ ਘਰ ਆ?
ਹਾਂਜੀ।
ਕੀ ਕੀ ਨਾਂ ਉਹਨਾਂ ਦਾ?
ਇੱਕ ਮੰਗਲ ਸਿੰਘ ਤੇ ਇੱਕ ਮੈਂ।
ਅੱਛਾ ਜੀ, ਤੇ ਏਡਾ ਵੱਡਾ ਪਿੰਡ ਆ ਤੇ ਇੱਥੇ ਕੋਈ ਮੁਲਾਜ਼ਮ ਹੋਰ ਨਹੀਂ ਕੋਈ ਹੈਗਾ?
ਉਹ ਆਖਿਆ ਇਹਨਾਂ ਨੂੰ ਮੁਲਾਜ਼ਮ ਦਿਓ ਜੀ, ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ।
ਹਾਂਜੀ।
ਹਾਂਜੀ, ਤੇ ਲਾਉਣ ਨਹੀਂ ਰਹੇ। ਦੋ ਬੰਦੇ ਆਏ ਹਲੀ, ਦੂਜੇ ਨਵੇਂ ਆਏ ਦੋ ਬੰਦੇ, ਉਹਨਾਂ ਨੂੰ ਹਾਲੀ ਪੂਰਾ ਟ੍ਰੇਨ ਨਹੀਂ ਹੈਗੀ ਵਿਚਾਰੇ।
ਹਾਂਜੀ। ਅੱਛਾ ਜੀ।
ਹਾਂਜੀ।
ਉਹ ਪ੍ਰਾਈਵੇਟ ਕਿ ਸਰਕਾਰੀ ਹੋਈ?
ਨਹੀਂ, ਉਹ ਸਰਕਾਰੀ ਫੌਜੀ ਆਏ ਆ। ਉਹ ਅਸੀਂ ਲ- ਅਸੀਂ ਲਿਆਉਂਦੇ ਆ ਨਾਲ, ਅਸੀਂ ਕੰਮ ਤੇ ਲਈਦਾ ਨਾਲ।
ਹਾਂਜੀ।
ਅਸੀਂ ਲਿਆਉਂਦੇ ਕੰਮ ਦੇ ਨਾਲ ਉਹਨੂੰ ਮੁੰਡਿਆਂ ਨੂੰ।
ਕਿੰਨੇ ਪੈਸੇ ਦਿੰਦੇ ਇਹਨੂੰ?
ਹਾਂਜੀ, ਪੈਸੇ ਕਾਹਦੇ ਦੇਣੇ ਉਹਨੂੰ? ਦੋ ਤਿੰਨ ਸੌ ਰੁਪਇਆ, ਦੋ ਸੌ ਦੇਈਦਾ, ਤਿੰਨ ਸੌ ਦੇਈਦਾ ਵਿਚਾਰੇ ਨੂੰ।
ਅੱਛਾ, ਫ੍ਰੀ ਲੈਂਦੇ ਜੋ? ਹਾਂਜੀ। ਅੱਛਾ, ਤੁਸੀਂ ਆਪ ਨਹੀਂ ਕੰਮ ਕਰਦੇ?
ਹਾਂ, ਕਰੀਦਾ ਕੰਮ ਤੇ।
ਤੇ ਮੰਨ ਲਓ ਕਿ ਜੇ ਜਿਸ ਤਰ੍ਹਾਂ ਪ੍ਰਾਈਵੇਟ ਆ ਇਹ, ਜਿਸ ਤਰ੍ਹਾਂ ਸੌ ਦੋ ਸੌ ਰੁਪਈਆ ਲੈ ਕੇ ਤੁਸੀਂ ਇਹਨਾਂ ਨੂੰ ਲੈ ਆਉਂਦੇ ਜੋ ਨਾਲ, ਤੇ ਜੇ ਇਸ ਤਰ੍ਹਾਂ ਕੋਈ ਗੱਲਬਾਤ ਹੋ ਜੇ ਤੇ ਉਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ, ਤੇ ਬੰਦੇ ਥੋੜੇ ਆ, ਸਟਾਫ ਨਹੀਂ ਹੈਗਾ ਜੀ।
ਸਟਾਫ ਨਹੀਂ ਹੈਗਾ?
ਸਟਾਫ ਨਹੀਂ ਗਾ, ਇਕੱਲਾ ਹੀ ਮੈਂ ਹੈਗਾ।
ਅੱਛਾ।
ਹਾਂਜੀ।